ਕਰੀਏ ਸ਼ੁਰੂ?
ਹਾਂਜੀ ਸਰ।
ਓਕੇ, ਪੁੱਛੋ।
ਇਹ ਸਰ, ਜਿਹੜੇ ਇਹ ਤਿੰਨ ਗੈਂਗਸਟਰ ਜਿਹੜੇ ਭਗਵਾਨਪੁਰੀ ਦੇ ਗੈਂਗ ਨਾਲ ਐਸੋਸੀਏਟ ਸੀ, ਉਹ ਗ੍ਰਿਫਤਾਰ ਕੀਤੇ, ਉਹਦੇ ਬਾਰੇ ਜਾਣਕਾਰੀ।
ਇਹ ਤਿੰਨ ਵਿਅਕਤੀ ਗ੍ਰਿਫਤਾਰ ਹੋਏ ਹੈ, ਅਰਲੀ ਟਵੰਟੀਜ਼ 'ਚ ਹੈ ਤਿੰਨੋਂ ਮੁੰਡੇ। ਇੱਕ ਤਾਂ ਨਿਖਿਲ ਹੈ, ਅ, ਦੂਜਾ ਪਾਰਸ, ਇਹ ਦੋਨੋਂ ਅੰਮ੍ਰਿਤਸਰ ਦੇ ਰਹਿਣ ਵਾਲੇ ਹੈ। ਇਨ ਦੋਨਾਂ ਤੇ ਦੋਨਾਂ ਨੂੰ ਮਿਲਾ ਕੇ ਕੋਈ ਵੀਹ ਦੇ ਕਰੀਬ ਮੁਕੱਦਮੇ ਦਰਜ ਹੈ ਤੇ ਮਰਡਰ, ਅਟੈਂਪਟ ਟੂ ਮਰਡਰ ਦੇ, ਡਕੈਤੀ ਦੇ। ਤੀਜਾ ਬੰਦਾ ਜਿਹੜਾ ਹੈ ਉਹ ਜਲੰਧਰ ਦਾ ਰਹਿਣ ਵਾਲਾ ਹੈ, ਉਹਦਾ ਨਾਮ ਅ, ਲਲਿਤ ਉਰਫ ਲੱਕੀ ਹੈ, ਇਹਦੇ ਤੇ ਕੋਈ ਪਰਚਾ ਦਰਜ ਨਹੀਂ ਹੈ। ਇੱਕ ਤੀਜੇ ਮਹੀਨੇ ਮਰਡਰ ਹੋਇਆ ਸੀਗਾ ਪੁਲਿਸ ਸਟੇਸ਼ਨ ਤੇ ਬਾਹਰ ਅੰਮ੍ਰਿਤਸਰ, ਉਹਦੇ ਚ ਰਾਜਦੀਪ ਨਾਂ ਦਾ ਇੱਕ ਵਿਅਕਤੀ ਸੀਗਾ, ਉਹਨੂੰ ਗੋਲੀਆਂ ਮਾਰੀ ਸੀਗੀਆਂ। ਉਹਦੇ ਵਿੱਚ ਜਿਹੜੇ ਪ੍ਰਾਈਮ ਅਕਿਊਜ਼ ਸੀਗੇ, ਉਹ ਪਾਰਸ ਤੇ ਨਿਖਿਲ ਸੀਗੇ। ਇਹ ਭੱਜ ਗਏ ਸੀਗੇ ਉਧਰੋਂ। ਇੱਕ ਬੰਦਾ ਸ਼ਾਇਦ ਗ੍ਰਿਫਤਾਰ ਹੋਇਆ ਸੀ। ਭੱਜ ਕੇ ਥੋੜ੍ਹੇ ਦਿਨ ਇਹ ਜਲੰਧਰ ਵੀ ਰਹੇ, ਫਿਰ ਇਹ ਐਮਪੀ ਚਲੇ ਗਏ। ਪਹਿਲਾਂ ਇਹ ਜੇਲ੍ਹ 'ਚ ਰਹਿ ਕੇ ਆਏ ਹੈ ਐਮ ਤੇ ਇਹਨਾਂ ਦਾ ਕੋਈ ਕੇਸ ਵਾਰ ਸੀਗਾ, ਕੇਸ ਵਾਰ ਨਹੀਂ, ਕੋਈ ਅਮ, ਜੇਲ੍ਹ 'ਚ ਕੋਈ ਬੰਦਾ ਮਿਲਿਆ ਸੀਗਾ ਐਮਪੀ ਦਾ, ਉਹਦੇ ਕੋਲ ਚਲੇ ਗਏ ਸੀ। ਇਹਨਾਂ ਨੇ ਤਿੰਨ ਵੈਪਨ ਉੱਥੋਂ ਐਮਪੀ ਤੋਂ ਪ੍ਰੋਕਿਉਰ ਕੀਤੇ ਤੇ ਰਾਈਵਲ ਗਰੁੱਪ ਦੇ ਇੱਕ ਬੰਦੇ ਦੀ ਇਹਨਾਂ ਨੇ ਰੈਕੀ ਕੀਤੀ ਹੋਈ ਸੀਗੀ। ਇਹ ਵੈਪਨ ਉਹਨੂੰ ਐਲੀਮੀਨੇਟ ਕਰ ਕਰਨ ਲਈ ਲੈ ਕੇ ਆਏ ਸੀਗੇ। ਤਿੰਨ ਵੈਪਨ ਵੀ ਰਿਕਵਰ ਹੋਏ ਇਹਨਾਂ ਤੋਂ ਤੇ ਜੱਗੂ ਦੇ ਨਾਲ ਐਸੋਸੀਏਟਡ ਹੈ।
ਜਿਹੜੀ ਗੈਂਗ ਦੇ ਅਹ, ਅਹ, ਗੁਰਗਿਆਂ ਨੂੰ ਕਤਲ ਕਰਨ ਦੀ ਸਾਜ਼ਿਸ਼ ਘੜੀ ਜਾ ਰਹੀ ਸੀਗੀ,
ਉਹ ਲੋਕਲ ਉਹਨਾਂ ਉਹਨਾਂ ਦਾ ਜੋ- ਜਿਹੜੇ ਅਪੋਜ਼ ਕਰਦੇ ਹੈ।
ਕਿਹੜੀ ਗੈਂਗ ਹੈਗੀ ਹੈ?
ਉਹ ਅਪੋਜ਼ ਲੋਕਲ ਗੈਂਗ ਹੈ। ਇਨਵੈਸਟੀਗੇਸ਼ਨ ਜਾਰੀ ਹੈ ਇਹਦੇ 'ਚ।
ਸਰ, ਪਾਰਸ ਅਤੇ ਨਿਖਿਲ ਜਿਹੜੇ ਨੇ, ਇਹ ਅੰਮ੍ਰਿਤਸਰ ਦੇ ਨੇ, ਜਿਹੜਾ ਜਲੰਧਰ ਦਾ, ਇਹ ਕਿੱਦਾਂ ਇਹਨਾਂ ਦੇ ਟੱਚ ਦੇ ਵਿੱਚ ਆਇਆ ਸੀ?
ਜੀ। ਇਹ ਜ- ਜੇਲ੍ਹ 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 'ਚ ਰਹੇ ਹੋਏ ਹੈ ਸਾਲ ਨਾਲ।
ਲਲਿਤ ਤੇ ਅਦਰਵਾਈਜ਼ ਕੋਈ ਤੁਸੀਂ ਕਹਿੰਦੇ ਕਿ ਮੁਕੱਦਮਾ?
ਹਾਂ, ਲ- ਲਲਿਤ ਤੇ ਕੋਈ ਕੋਈ ਪਰਚਾ ਨਹੀਂ ਹੈ, ਪਰ ਪਰ ਇਹਨਾਂ ਦਾ ਕੋਈ ਇੱਕ ਕਾਮਨ ਲਿੰਕ ਹੈ।
ਕਾਮਨ।
ਕਾਮਨ ਲਿੰਕ ਹੈ।
ਸਰ, ਕੋਈ ਰਿਮਾਂਡ ਦਾ?
ਰਿਮਾਂਡ ਚਾਰ ਦਿਨ ਦਾ remand.
Thank you sir.